ਮੱਥਾ ਟੇਕ ਕੇ ਫਿਰ ਚਲੇ ਵੀ ਜਾਂਦੇ ਆ, ਬਾਹਰ ਬੈਠ ਕੇ ਗੱਲਾਂ ਕਰਕੇ ਵੀ ਸਮਾਂ ਬਿਤਾ ਦਿੰਦੇ ਆ, ਤੇ ਉਹ ਫਿਰ ਮਾੜੇ ਭਾਗ ਹੁੰਦੇ ਨੇ। ਕਰਮਾਂ ਨਾਲ ਇਹ ਸਤਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ ਤੇ ਸਾਨੂੰ ਜਿਹੜਾ ਇਹ ਮਨੁੱਖਾ ਜਨਮ ਮਿਲਿਆ ਨਾ ਸੰਗਤ ਜੀ, ਬਹੁਤ ਕੀਮਤੀ, ਬੇਸ਼ੁਮਾਰ ਕੀਮਤੀ ਤੇਰਾ ਜਨਮ ਹੈ। ਸਾਨੂੰ ਇਸ ਸਰੀਰ ਦੀ ਕੀਮਤ ਦਾ ਨਹੀਂ ਪਤਾ ਵੀ ਤੇਰੇ ਸਰੀਰ ਦੀ ਕੀਮਤ ਕੀ ਹੈ ਜੋ ਸਾਨੂੰ ਸਤਿਗੁਰਾਂ ਨੇ ਬਖਸ਼ਿਆ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਤਿਗੁਰੂ ਜੀ ਆਖਦੇ ਨੇ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ, ਬੋਲੋ ਜੀ, ਦਿਵਸ ਗਵਾਇਆ ਹੀਰੇ ਜੈਸਾ ਕੋਡੀ ਬਦਲੇ ਜਾਏ।
ਜਨਮ ਹੈ,
ਸਤਿਗੁਰੂ ਜੀ ਕੈਸੀ ਬਖਸ਼ਿਸ਼ ਕਰਦੇ? ਸਤਿਗੁਰੂ ਜੀ ਕਹਿੰਦੇ, ਬੰਦਿਆ ਤੇਰਾ ਜਨਮ ਹੀਰੇ ਜੈਸਾ ਹੈ, ਪਰ ਅਫਸੋਸ ਇਹ ਕੋਡੀਆਂ ਦੇ ਭਾਅ ਜਾ ਰਿਹਾ ਹੈ। ਤੇ ਹੀਰੇ ਦੀ ਕੀਮਤ ਤੁਹਾਨੂੰ ਪਤਾ ਹੈ ਵੀ ਕਿੰਨੀ ਹੁੰਦੀ ਹੈ। ਚਾਹੇ ਸਾਨੂੰ ਹੀਰੇ ਦੀ ਕੀਮਤ ਨਹੀਂ ਪਤਾ, ਤੇ ਸੰਗਤ ਜੀ ਜਰਾ ਸੋਚੋ ਮਨ ਦੇ ਵਿੱਚ ਵੀ ਸਾਡੇ ਹੱਥ, ਪੈਰ, ਅੱਖਾਂ, ਇਹ ਸਭ ਕੁਝ ਠੀਕ ਹੈ। ਤੇ ਗੁਰਮੁਖ ਪਿਆਰਿਓ, ਜੇ ਤੁਸੀਂ ਕੀਮਤ ਦਾ ਪਤਾ ਕਰਨਾ ਨਾ ਵੀ ਅੱਖਾਂ ਦੀ ਕੀਮਤ ਕੀ ਹੈ, ਜਾ ਕੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਕੋਲੇ ਸੰਸਾਰ ਨੂੰ ਦੇਖਣ ਵਾਸਤੇ ਨੇਤਰ ਨਹੀਂ ਹਨ। ਉਹ ਤੁਹਾਨੂੰ ਦੱਸੇਗਾ ਵੀ ਅੱਖਾਂ ਦੀ ਕੀਮਤ ਕੀ ਹੈ। ਸਾਨੂੰ ਨਹੀਂ ਪਤਾ। ਜਾ ਕੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਕੋਲ ਇਹ ਸੰਸਾਰ ਨੂੰ ਦੇਖਣ ਵਾਸਤੇ ਨੇਤਰ ਨਹੀਂ ਹਨ, ਚੱਲਣ ਵਾਸਤੇ ਪੈਰ ਨਹੀਂ ਹਨ, ਕੰਮ ਕਰਨ ਵਾਸਤੇ ਹੱਥ ਨਹੀਂ ਹਨ। ਸੰਗਤ ਜੀ, ਉਹਨਾਂ ਨੂੰ ਪੁੱਛੋ ਜਾ ਕੇ ਵੀ ਸਰੀਰ ਦੀ ਕੀਮਤ ਕੀ ਹੈ। ਤੇ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਭਾਈ, ਸਾਡੇ ਕੋਲ ਤਾਂ ਸਾਰਾ ਕੁਝ ਹੈ, ਫਿਰ ਵੀ ਅਸੀਂ ਗੁਰੂ ਦੀ ਸ਼ਰਨ ਆਉਂਦੇ ਹਾਂ, ਹਮੇਸ਼ਾ ਆਪਣੀਆਂ ਮੰਗਾਂ ਲੈ ਕੇ ਆਉਂਦੇ ਹਾਂ। ਪਰ ਗੁਰੂ ਦੀ ਸ਼ਰਨ ਜਦੋਂ ਵੀ ਆਉਣਾ ਤੇ ਸੰਗਤ ਜੀ ਮੰਗਣਾ ਕੀ ਹੈ? ਮੰਗਣਾ ਮੰਗਨ ਕਾ ਹਰ ਜਸ ਗੁਰ ਤੇ ਮੰਗਣਾ।
ਅੰਮ੍ਰਿਤ ਵੇਲਾ ਮੰਗਿਆ ਕਰੋ, ਸਿਮਰਨ ਮੰਗਿਆ ਕਰੋ। ਜਦੋਂ ਗੁਰੂ ਦੇ ਚਰਨਾਂ ਵਿੱਚ ਆਉਂਦੇ ਆ, ਅਰਦਾਸ ਕਰਿਆ ਕਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਨਾਨਕ ਚਾਉ ਏਹੋ।
ਦਿਨ ਰਾਤ ਚਾਉ ਏਹੋ।
ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਆ, ਇਹ ਨਾ ਮੰਗਿਆ ਕਰੋ ਵੀ ਮੇਰਾ ਬਹੁਤ ਵੱਡਾ ਘਰ ਹੋਵੇ, ਮਹਿਲ ਹੋਵੇ, ਧੀਆਂ ਪੁੱਤਰ ਹੋਣ, ਗੱਡੀਆਂ ਹੋਣ, ਕਿਉਂਕਿ ਜਦੋਂ ਉਹ ਬਾਪੂ ਹੈ ਸਾਡਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਸਾਰਾ ਕੁਝ ਸਾਡਾ ਉਹੀ ਹੈ ਪਰਮਾਤਮਾ। ਤੇ ਗੁਰਮੁਖ ਪਿਆਰਿਓ, ਉਹ ਬਾਪੂ ਨੂੰ, ਪਿਤਾ ਨੂੰ ਪਤਾ ਹੈ ਮੇਰੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਹੈ। ਪਤਾ ਨਾ, ਹਰ ਇੱਕ ਮਾਂ ਬਾਪ ਨੂੰ ਪਤਾ ਹੈ ਮੇਰੇ ਬੱਚੇ ਨੂੰ ਕੀ ਲੋੜ ਹੈ। ਪਰ ਅਸੀਂ ਫਿਰ ਵੀ ਕਈ ਵਾਰ ਮੰਗਾਂ ਰੱਖਦੇ ਹਾਂ ਵੀ ਸਤਿਗੁਰੂ ਜੀ ਮੇਰਾ ਇਹ ਕਾਰਜ ਕਰ ਦਿਓ, ਮੈਨੂੰ ਬਹੁਤ ਸਾਰੀ ਵੱਡੀ ਕੋਠੀ ਚਾਹੀਦੀ ਹੈ, ਉਹਦੇ 'ਚ ਗੱਡੀਆਂ ਖੜ੍ਹੀਆਂ ਹੋਣ। ਪਰ ਸੰਗਤ ਜੀ, ਜਿਹੜਾ ਜ਼ਿੰਦਗੀ ਦਾ ਅਸਲ ਆਨੰਦ ਹੈ, ਜਿਹੜਾ ਜ਼ਿੰਦਗੀ ਦਾ ਤੁਹਾਡੀ ਦਾ ਅਸਲ ਆਨੰਦ ਹੈ, ਉਹ ਕਿਹੜਾ ਹੈ? ਅਕਸਰ ਸੋਚਦੇ ਹਾਂ ਵੀ ਬਹੁਤ ਵੱਡਾ ਮਹਿਲ ਹੋਵੇ, ਉਹਦੇ ਵਿੱਚ ਧੀਆਂ ਪੁੱਤਰ ਹੋਣ, ਗੱਡੀਆਂ ਚਾਰ ਖੜ੍ਹੀਆਂ ਹੋਣ, ਬਹੁਤਾ ਸਾਰਾ ਧਨ ਹੋਵੇ, ਵੀ ਉਹਦੇ ਵਿੱਚ ਜ਼ਿੰਦਗੀ ਸੁੱਖ ਭਰੀ ਹੈ। ਨਹੀਂ ਸੰਗਤ, ਚਾਹੇ ਤੁਹਾਡਾ ਛੋਟਾ ਜਿਹਾ ਘਰ ਹੈ, ਉਹਦੇ ਵਿੱਚ ਤੁਸੀਂ ਆਪਣਾ ਸਾਰਾ ਪਰਿਵਾਰ ਬੈਠ ਕੇ ਜਦੋਂ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਹੋ ਨਾ, ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਦੇ ਹੋ, ਇਕੱਠੇ ਬੈਠ ਕੇ ਹੱਸਦੇ ਖੇਡਦੇ ਹੋ, ਉਹ ਜ਼ਿੰਦਗੀ ਦਾ ਅਸਲ ਆਨੰਦ ਹੈ। ਕਿਤੇ ਨਾ ਹੋ ਵੀ ਬਹੁਤ ਵੱਡਾ ਮਹਿਲ ਹੋਵੇ ਤੇ ਉਹਦੇ ਵਿੱਚ ਗੱਲਾਂ ਕਰਨ ਨੂੰ ਕੋਈ ਨਾ ਹੋਵੇ, ਘਰ ਦੇ ਚਾਰ ਜੀਅ ਹੋਣ, ਉਹ ਵੀ ਅਲੱਗ-ਅਲੱਗ ਕਮਰਿਆਂ ਵਿੱਚ ਬੈਠੇ ਹੋਣ, ਰੋਟੀ ਪਾਣੀ ਅਲੱਗ-ਅਲੱਗ ਪੱਕਦਾ ਹੋਵੇ ਘਰਾਂ ਵਿੱਚ, ਤੇ ਉਹ ਜ਼ਿੰਦਗੀ ਆਨੰਦ ਹੀ ਨਹੀਂ ਹੈ, ਚਾਹੇ 36 ਪ੍ਰਕਾਰ ਦੇ ਭੋਜਨ ਬਣੇ ਹੋਣ। ਜਿਹੜਾ ਅਸੀਂ ਇਕੱਠੇ ਪਰਿਵਾਰ ਨੇ ਬੈਠ ਕੇ ਪ੍ਰਸ਼ਾਦਾ ਛਕ ਲੈਣਾ, ਆਪਸ ਵਿੱਚ ਗੱਲਾਂ ਕਰ ਲੈਣੀਆਂ, ਚਾਹੇ ਫਿਰ ਲੂਣ ਨਾਲ ਅਚਾਰ ਨਾਲ ਰੋਟੀ ਖਾਧੀ ਹੋਵੇ, ਸੰਗਤ ਜੀ ਉਹ ਜ਼ਿੰਦਗੀ ਦਾ ਅਸਲ ਆਨੰਦ ਹੈ। ਤੇ ਗੁਰੂ ਕੋਲੋਂ, ਪਰਮੇਸ਼ਰ ਕੋਲੋਂ ਜਦੋਂ ਗੁਰੂ ਚਰਨਾਂ ਵਿੱਚ ਆਉਂਦੇ ਆ ਤੇ ਨਾਮ ਮੰਗਿਆ ਕਰੋ, ਅੰਮ੍ਰਿਤ ਵੇਲਾ ਮੰਗਿਆ ਕਰੋ, ਸਿਮਰਨ ਮੰਗਿਆ ਕਰੋ। ਇਸ ਸੰਸਾਰ ਦੇ ਵਿੱਚ ਅਸੀਂ ਖਾਲੀ ਹੱਥ ਆਏ ਹਾਂ ਤੇ ਖਾਲੀ ਹੱਥ ਜਾਣਾ। ਬੰਦਿਆ, ਤੇਰਾ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ।
ਕੁਝ ਵੀ ਨਹੀਂ ਹੈ ਸੰਸਾਰ ਦੇ ਵਿੱਚ। ਪਰ ਜਿਹੜੇ ਬੰਦੇ ਦੀ ਮਨ ਦੀ ਸੋਚ ਹੈ ਨਾ, ਬੰਦਾ ਆਖਦਾ ਵੀ ਇਹ ਧਨ ਮੇਰਾ ਹੈ, ਇਹ ਜ਼ਮੀਨ ਮੇਰੀ ਹੈ, ਕੋਠੀ ਮੇਰੀ ਹੈ। ਪਰ ਬੰਦਿਆ, ਅਸੀਂ ਅਕਸਰ ਦੇਖਦੇ ਹਾਂ, ਕੋਈ ਵੀ ਕੁਝ ਵੀ ਇੱਥੋਂ ਨਾਲ ਨਹੀਂ ਲੈ ਕੇ ਜਾਂਦਾ। ਜੇ ਤੇਰੇ ਨਾਲ ਜਾਣਾ ਨਾ ਸੰਗਤ ਜੀ, ਜਿਹੜਾ ਅਸੀਂ ਬੈਠ ਕੇ ਗੁਰੂ ਚਰਨਾਂ ਵਿੱਚ ਸਿਮਰਨ ਕਰਦੇ ਹਾਂ ਜਾਂ ਕਥਾ ਪਾਠ ਕੀਰਤਨ ਸੁਣਦੇ ਹਾਂ ਜਾਂ ਗੁਰੂ ਘਰ ਸੇਵਾ ਕਰਦੇ ਹਾਂ ਜਾਂ ਕਿਸੇ ਦਾ ਭਲਾ ਕਰਦੇ ਹਾਂ, ਲੋੜਵੰਦ ਦੀ ਮਦਦ ਕਰਦੇ ਹਾਂ ਨਾ, ਉਹ ਸਾਰੀ ਕਮਾਈ ਕੀਤੀ ਤੇਰੇ ਨਾਲ ਜਾਣੀ। ਉਹ ਸਾਰੀ ਕੀਤੀ ਕਮਾਈ ਤੇਰੇ ਨਾਲ ਜਾਣੀ, ਔਰ ਕੁਝ ਨਹੀਂ ਨਾਲ ਨਹੀਂ ਜਾਣਾ। ਇਸ ਕਰਕੇ ਜਦੋਂ ਵੀ ਗੁਰੂ ਚਰਨਾਂ ਵਿੱਚ ਆਉਂਦੇ ਹੋ, ਵੱਧ ਤੋਂ ਵੱਧ ਜੇ ਗੁਰਬਾਣੀ ਦਾ ਪਾਠ ਚੱਲ ਰਿਹਾ ਤਾਂ ਪਾਠ ਸਰਵਣ ਕਰਿਆ ਕਰੋ, ਜੇ ਕੀਰਤਨ ਹੋ ਰਿਹਾ ਤਾਂ ਕੀਰਤਨ ਸਰਵਣ ਕਰਿਆ ਕਰੋ। ਜੇ ਦਿਨ ਵੇਲੇ ਆਉਂਦੇ ਹੋ, ਕੋਸ਼ਿਸ਼ ਕਰਿਆ ਕਰੋ ਬੈਠ ਕੇ, ਜ਼ਿਆਦਾ ਨਹੀਂ ਤੇ ਘੱਟੋ ਘੱਟ ਇੱਕ ਜਪਜੀ ਸਾਹਿਬ ਪਾਠ ਦੀ ਹਾਜ਼ਰੀ ਜ਼ਰੂਰ ਲਵਾਇਆ ਕਰੋ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਨਾ, ਗੁਰੂ ਘਰਾਂ ਵਿੱਚ ਸਮਾਗਮਾਂ ਤੇ ਜਦੋਂ ਅਸੀਂ ਜਾਂਦੇ ਹਾਂ ਨਾ, ਤੇ ਗੁਰੂ ਘਰਾਂ ਵਿੱਚ ਨਾ ਕੈਬਨ ਬਣੇ ਪਾਠ ਕਰਨ ਵਾਸਤੇ, ਇੱਕ ਅਲਮਾਰੀ ਵੀ ਹੁੰਦੀ ਹੈ ਜਿਹਦੇ ਵਿੱਚ ਜਪਜੀ ਸਾਹਿਬ ਦੇ ਗੁਟਕਾ ਸਾਹਿਬ, ਪੰਜ ਬਾਣੀ ਦੇ ਗੁਟਕਾ ਸਾਹਿਬ, ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਨਾ, ਅਨੇਕਾਂ ਬਾਣੀਆਂ ਦੇ ਗੁਟਕਾ ਸਾਹਿਬ ਪਏ ਹੁੰਦੇ ਨੇ। ਤੇ ਸੰਗਤ ਜੀ, ਕਿੰਨੇ ਕਿੰਨੇ ਗੁਟਕਾ ਸਾਹਿਬ ਪਏ ਨੇ ਤੇ ਕੋਈ ਆ ਕੇ ਗੁਰੂ ਘਰ ਵਿੱਚ ਪਾਠ ਨਹੀਂ ਕਰਦਾ। ਉਹ ਕਾਹਦੇ ਵਾਸਤੇ ਰੱਖੇ ਨੇ ਵੀ ਆਓ ਸਾਰੇ ਜਣ ਮਿਲ ਕੇ ਪਾਠ ਕਰੋ। ਜੇ ਮਿਲ ਕੇ ਨਹੀਂ ਕਰ ਸਕਦੇ, ਜਦੋਂ ਵੀ ਸਮਾਂ ਲੱਗਦਾ ਉਦੋਂ ਆ ਕੇ ਇੱਥੇ ਗੁਰੂ ਚਰਨਾਂ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਕੇ ਜਾਓ। ਫਿਰ ਅਕਸਰ ਆਖ ਦਿੰਦੇ ਆ ਵੀ ਸਾਡਾ ਮਨ ਨਹੀਂ ਲੱਗਦਾ। ਇਹ ਬਹੁਤ ਵੱਡਾ ਸਵਾਲ ਆ ਵੀ ਗੁਰਬਾਣੀ ਪੜ੍ਹਨ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ। ਤੇ ਮਨ ਸੰਗਤ ਜੀ ਕਿਵੇਂ ਲੱਗਣਾ ਹੁੰਦਾ? ਜਦੋਂ ਬੱਚਾ ਹੁੰਦਾ ਛੋਟਾ ਜਿਹਾ, ਉਹਨੂੰ ਮਾਂ ਪਿਓ ਜਦੋਂ ਸਕੂਲ ਵਿੱਚ ਭੇਜਦੇ ਨਾ, ਤੇ ਬਹੁਤਾਤ ਗਿਣਤੀ ਵਿੱਚ ਬੱਚੇ ਸਕੂਲ ਜਾ ਕੇ ਰਾਜੀ ਨਹੀਂ ਹੁੰਦੇ। ਬਹੁਤਾਤ ਗਿਣਤੀ ਵਿੱਚ ਬੱਚੇ ਸਕੂਲ ਜਾ ਕੇ ਰਾਜੀ ਨਹੀਂ ਹੁੰਦੇ, ਪਰ ਮਾਂ ਪਿਓ ਭੇਜਦੇ ਨੇ ਕਾਹਦੇ ਵਾਸਤੇ? ਉਹਦੇ ਚੰਗੇ ਭਵਿੱਖ ਵਾਸਤੇ ਭੇਜਦੇ ਆ। ਜਦੋਂ ਨਰਸਰੀ, LKG, UKG, ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਤੱਕ ਉਹਦਾ ਮਨ ਪੜ੍ਹਾਈ ਵਿੱਚ ਲੱਗ ਜਾਂਦਾ ਹੈ।
ਫਿਰ ਉਹਦਾ ਅੰਦਰੋਂ ਜੀ ਕਰਦਾ ਪੜ੍ਹਾਈ ਕੀਤੀ ਜਾਵੇ। ਜਦੋਂ ਉਹਨੂੰ ਸੋਝੀ ਆਉਣ ਲੱਗ ਜਾਂਦੀ ਹੈ ਨਾ ਵੀ ਅੱਜ ਮੈਂ ਇੰਨੀ ਪੜ੍ਹਾਈ ਕਰ ਰਿਹਾ ਵੀ ਕੱਲ੍ਹ ਨੂੰ ਜਾ ਕੇ ਕੋਈ ਡਿਗਰੀ ਪ੍ਰਾਪਤ ਕਰਾਂਗਾ, ਕੋਈ ਅਫਸਰ ਲੱਗਾਂਗਾ, ਕੋਈ ਚੰਗੀ ਨੌਕਰੀ ਕਰਾਂਗਾ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰਾਂਗੇ, ਇਹ ਨਹੀਂ ਹੈ ਵੀ ਬਹੁਤ ਸਾਰੀ ਬਾਣੀ ਪੜ੍ਹਨੀ ਹੈ, ਵੀ ਗਿਣਤੀ ਕਰਨੀ ਹੈ ਬਾਣੀ ਦੀ ਵੀ ਅੱਜ ਮੈਂ ਨਿਤਨੇਮ ਵੀ ਕੀਤਾ, ਸੁਖਮਨੀ ਸਾਹਿਬ ਦੇ 4 ਵਾਰੀ ਜਾਪ ਵੀ ਕਰ ਲਏ, ਇੱਦਾਂ ਨਹੀਂ। ਚਾਹੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1430 ਅੰਗ ਗੁਰਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ, ਪੂਰੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਇੱਕ ਗੁਰਬਾਣੀ ਦਾ ਸਹਿਜ ਪਾਠ ਅਰਥਾਂ ਸਮੇਤ ਕਰਨਾ ਚਾਹੀਦਾ ਹੈ। ਜਦੋਂ ਤੁਸੀਂ ਪ੍ਰਣ ਕਰ ਲਿਆ ਵੀ ਅਸੀਂ ਹਰ ਰੋਜ਼ ਅੱਧਾ ਘੰਟਾ, 15 ਮਿੰਟ, 20 ਮਿੰਟ ਜਾਂ ਲਾਵਾਂਗੇ ਨਾ ਗੁਰਬਾਣੀ ਪੜ੍ਹਾਂਗੇ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਅੰਗ ਨੇ। ਤੁਸੀਂ ਇੱਕ ਅੰਗ ਰੋਜ਼ ਪੜ੍ਹਨਾ, ਜ਼ਿਆਦਾ ਨਹੀਂ, ਇੱਕ ਅੰਗ ਰੋਜ਼ ਪੜ੍ਹੋ, ਉਹਨੂੰ ਅਰਥਾਂ ਸਮੇਤ ਪੜ੍ਹੋ। ਨਹੀਂ ਕੁਝ ਪਤਾ ਲੱਗਦਾ ਗੁਰੂ ਘਰ ਆ ਕੇ ਗੁਰੂ ਦੇ ਵਜ਼ੀਰ ਤੋਂ ਪੁੱਛ ਲਓ। ਅੱਜ ਕੱਲ੍ਹ ਤਾਂ ਵੈਸੇ ਨੈੱਟ 'ਤੇ ਸਾਰਾ ਕੁਝ ਹੈ, ਬਹੁਤ ਸੌਖਾ ਹੋ ਗਿਆ ਹੈ। ਜਿੱਥੇ ਗੁਰਬਾਣੀ ਨਹੀਂ ਸਮਝ ਆਉਂਦੀ ਸਰਚ ਕਰ ਸਕਦੇ ਹਾਂ। ਇੱਕ ਅੰਗ ਰੋਜ਼ ਪੜ੍ਹੋ, ਅਰਥਾਂ ਸਮੇਤ ਪੜ੍ਹੋ। ਜੋ ਤੁਸੀਂ ਪੜ੍ਹਨ ਲੱਗੋਗੇ ਨਾ, ਇੱਕ ਦਿਨ, 2 ਦਿਨ, 3 ਦਿਨ, ਮਹੀਨਾ, 2 ਮਹੀਨੇ, ਤੁਹਾਡਾ ਮਨ ਐਸਾ ਲੱਗਣਾ ਗੁਰਬਾਣੀ ਵਿੱਚ, ਫਿਰ ਨਹੀਂ ਤੁਸੀਂ ਕਹਿ ਸਕਦੇ ਮਨ ਨਹੀਂ ਲੱਗਦਾ। ਫਿਰ ਤੁਹਾਡਾ ਮਨ ਗੁਰਬਾਣੀ ਵਿੱਚ ਹੀ ਲੱਗ ਜਾਣਾ, ਹੋਰ ਕੰਮ ਵਿੱਚ ਨਹੀਂ ਲੱਗਣਾ। ਆਖੋ ਸਤਨਾਮ
ਵਾਹਿਗੁਰੂ।
ਕਰੋ ਰਸਨਾ ਪਵਿੱਤਰ, ਆਖੋ ਜੀ ਸਤਨਾਮ
ਵਾਹਿਗੁਰੂ।
ਫਿਰ ਤੁਹਾਡਾ ਮਨ ਗੁਰਬਾਣੀ ਵਿੱਚ ਲੱਗਣਾ, ਕਿਤੇ ਹੋਰ ਨਹੀਂ ਲੱਗਣਾ। ਫਿਰ ਜਿਸ ਦਿਨ ਤੁਸੀਂ ਗੁਰਬਾਣੀ ਨਹੀਂ ਪੜ੍ਹੋਗੇ ਨਾ, ਤੁਹਾਨੂੰ ਆਪਣੇ ਅੰਦਰ ਹੋਲ ਪੈਣਾ ਵੀ ਅੱਜ ਗੁਰਬਾਣੀ ਨਹੀਂ ਪੜ੍ਹੀ, ਪਤਾ ਨਹੀਂ ਵੀ ਕੀ ਹੋ ਗਿਆ। ਪਰ ਸ਼ੁਰੂ ਤਾਂ ਕਰੀਏ, ਇੱਕ ਕਦਮ ਪੱਟੀਏ, ਸ਼ੁਰੂ ਕਰੀਏ ਗੁਰਬਾਣੀ ਪੜ੍ਹਨੀ, ਫਿਰ ਮਨ ਲੱਗੇਗਾ। ਜਦੋਂ ਅਸੀਂ ਸਾਡੇ ਘਰਾਂ ਵਿੱਚ ਵੀ ਗੁਟਕਾ ਸਾਹਿਬ ਪਏ ਨੇ, ਜਦੋਂ ਅਸੀਂ ਉਹਨੂੰ ਪੜ੍ਹਨਾ ਨਹੀਂ ਤੇ ਗੁਰਮੁਖ ਪਿਆਰੇ ਮਨ ਕਿੱਥੇ ਲੱਗਣਾ ਪਿਆ। ਪੜ੍ਹ ਕੇ ਦੇਖੋ, ਇੱਕ ਦਿਨ, 2 ਦਿਨ, 4 ਦਿਨ, 8 ਦਿਨ, 10 ਦਿਨ, ਤੇ ਮਨ ਲੱਗੇਗਾ। ਕਿਉਂਕਿ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ, ਬੰਦਿਆ ਅੰਮ੍ਰਿਤ ਵੇਲੇ 5 ਬਾਣੀਆਂ, ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ, ਰਾਤ ਨੂੰ ਸੋਹਿਲਾ ਸਾਹਿਬ ਪਾਠ ਗੁਰਬਾਣੀ ਤੋਂ ਪੜ੍ਹਨੀ ਹੈ। ਕਲਗੀਧਰ ਪਾਤਸ਼ਾਹ ਦਾ ਹੁਕਮ ਹੈ।
ਜਦੋਂ ਮਨ ਕਰੇ, ਹਰ ਵੇਲੇ, ਹਰ ਘੜੀ, ਹਰ ਸਮੇਂ, ਜ਼ਿਆਦਾ ਨਹੀਂ, ਇੱਕ ਜਪਜੀ ਸਾਹਿਬ ਦਾ ਪਾਠ ਕਰਨਾ। ਅੱਜ ਜਪਜੀ ਸਾਹਿਬ ਦਾ ਪਾਠ ਤੋਂ ਆਰੰਭਤਾ ਕਰਾਂਗੇ, ਕੱਲ੍ਹ ਨੂੰ ਤੁਹਾਡਾ ਮਨ ਲੱਗ ਜਾਣਾ, ਹੋਰ ਬਾਣੀ ਪੜ੍ਹੋ ਤਾਂ ਫਿਰ ਤੁਸੀਂ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ, ਮੂਲ ਮੰਤਰ ਜਾਪ ਕਰ ਲਓ, ਉਹ ਵੀ ਨਹੀਂ ਕਰਨਾ, ਚੱਲਦੇ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਕੰਮ ਕਰਦਿਆਂ ਵਾਹਿਗੁਰੂ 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 ਕਰ ਲਓ। ਇੱਕ ਦਿਨ ਐਸਾ ਜ਼ਿੰਦਗੀ ਦਾ ਆਨੰਦ ਆ ਜਾਣਾ ਤੇ ਗੁਰਮੁਖ ਪਿਆਰਿਓ ਤੁਹਾਡਾ ਮਨ ਫਿਰ ਗੁਰਬਾਣੀ ਵਿੱਚ ਹੀ ਲੱਗ ਜਾਣਾ, ਕਿਤੇ ਪਾਸੇ ਹੋਰ ਨਹੀਂ ਲੱਗਣਾ। ਇਸ ਕਰਕੇ ਵੱਧ ਤੋਂ ਵੱਧ ਭਾਈ ਸੇਵਾ, ਸਿਮਰਨ, ਪਾਠ, ਪੂਜਾ ਕਰਿਆ ਕਰੋ। ਇਹ ਮਨੁੱਖਾ ਜਨਮ ਬੇਸ਼ੁਮਾਰ ਕੀਮਤੀ ਹੈ। ਇਹ ਸਾਰਾ ਕੁਝ ਜਪਿਆ ਨਾਮ, ਸੇਵਾ, ਸਿਮਰਨ ਤੇਰੇ ਨਾਲ ਜਾਣਾ ਹੈ, ਹੋਰ ਕੁਝ ਵੀ ਬੰਦਿਆ ਤੇਰੇ ਨਾਲ ਨਹੀਂ ਜਾਣਾ। ਕਿਉਂਕਿ ਜਿਹੜਾ ਨਾਮ ਜਪਦੇ ਆ ਨਾ, ਉਹ ਧਨ ਹੈ ਜਿਹੜਾ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਇੱਕ ਦੁਨਿਆਵੀ ਧਨ ਹੈ, ਉਹ ਖਰਚ ਵੀ ਹੋ ਜਾਂਦਾ ਹੈ, ਚੋਰੀ ਵੀ ਹੋ ਜਾਂਦਾ ਹੈ, ਖਤਮ ਵੀ ਹੋ ਜਾਂਦਾ ਹੈ। ਜਿਹੜਾ ਨਾਮ ਧਨ ਹੈ ਨਾ, ਜਿਹੜਾ ਅਸੀਂ ਸੰਗਤ ਕਰ ਰਹੇ ਹਾਂ, ਜਿਹੜਾ ਇਹ ਸਾਡਾ ਨਾਮ ਧਨ ਹੈ, ਇਹ ਤਾਂ ਸੰਗਤ ਜੀ ਸਾਡਾ ਇੱਕ ਇੱਕ ਮਿੰਟ ਨਹੀਂ, ਇੱਕ ਇੱਕ ਸਕਿੰਟ ਲੇਖੇ ਵਿੱਚ ਲੱਗਦਾ ਸਾਡਾ। ਇਹ ਨਾਮ ਧਨ ਤੇਰੇ ਕੋਲ ਰਹਿਣਾ, ਤੈਂ ਨਾਮ ਜਪਿਆ ਨਾ, ਤੇਰੇ ਕੋਲ ਰਹਿਣਾ ਹੈ। ਇਹ ਨਾਮ ਧਨ ਨੇ ਤੇਰੀ ਸਹਾਇਤਾ ਲੋਕ ਵਿੱਚ ਵੀ ਕਰਨੀ ਹੈ ਤੇ ਪਰਲੋਕ ਵਿੱਚ ਵੀ ਤੇਰੀ ਸਹਾਇਤਾ ਕਰਨੀ ਹੈ। ਆਓ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕੋਟਾਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇਹਨਾਂ ਦੀ ਕਿਰਪਾ ਸਦਕਾ ਅੱਜ ਦਾਸੀਆਂ ਨੂੰ ਆਪ ਜੀ ਦੇ ਦਰਸ਼ਨ ਦੀਦਾਰੇ ਚੋਲੇ ਝਾੜਨ ਦਾ ਸਮਾਂ ਗੁਰੂ ਸਾਹਿਬ ਨੇ ਬਖਸ਼ਿਆ ਹੈ। ਆਓ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲਿਆ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ। ਇਹ ਪਾਵਨ ਪਵਿੱਤਰ ਸ਼ਬਦ ਦੀਆਂ ਆਖਰੀਆਂ ਪੰਕਤੀਆਂ ਪੜ੍ਹ ਕੇ ਨਾਲ ਹੀ ਸਮਾਪਤੀ ਹੋਵੇਗੀ। ਸਾਰੀ ਸੰਗਤ ਚਰਨਾਂ ਵਿੱਚ ਬੇਨਤੀ ਹੈ, ਜਿੰਨੀ ਵੀ ਸੰਗਤ ਬੈਠੀ ਹੈ, ਕੋਈ ਰਸਨਾ ਵਾਂਝੀ ਨਾ ਰਹੇ ਭਾਈ, ਵੱਧ ਤੋਂ ਵੱਧ ਉੱਚੀ ਆਵਾਜ਼ ਵਿੱਚ ਨਾਲ ਨਾਲ ਗੁਰਬਾਣੀ ਨੂੰ ਪੜ੍ਹਿਆ ਕਰੋ। ਜਦੋਂ ਗੁਰੂ ਚਰਨਾਂ ਵਿੱਚ ਆ ਕੇ ਜਦੋਂ ਗੁਰਬਾਣੀ ਨੂੰ ਪੜ੍ਹਾਂਗੇ ਤੇ ਗੁਰਮੁਖ ਪਿਆਰਿਓ, ਕਿਤੇ ਨਾ ਕਿਤੇ ਬਾਣੀ ਸਾਡੇ ਮਨ ਵਿੱਚ ਵਸੇਗੀ।
ਇਸ ਕਰਕੇ ਗਾਵੀਐ, ਸੁਣੀਐ, ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਲੈ ਜਾਏ। ਜਦੋਂ ਦਾਸ ਬੋਲੇਗਾ, ਫਿਰ ਦੁਬਾਰਾ ਆਪ ਸਾਰੀਆਂ ਸੰਗਤਾਂ ਨੇ ਉੱਚੀ ਆਵਾਜ਼ ਵਿੱਚ, ਮੇਰੀਆਂ ਭੈਣਾਂ ਮਾਤਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ ਨਾਲ ਨਾਲ ਉੱਚੀ ਆਵਾਜ਼ ਵਿੱਚ ਨਾਮ ਜਪਣ ਦੀ ਕਿਰਪਾਲਤਾ ਕਰਨੀ, ਨਾਲ ਹੀ ਫਿਰ ਸਮਾਪਤੀ ਕੀਤੀ ਜਾਵੇਗੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਬੋਲੋ ਜੀ, ਸਤਿਗੁਰ ਆਇਓ
ਸ਼ਰਨ।
ਸਾਰੇ ਬੋਲੋ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਸਤ ਮਿਲੈ ਕੋਟ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਚਿੰਤਾ ਲਾਹੇ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ,
ਆਇਓ ਸ਼ਰਨ ਤੁਹਾਰੀ।
ਸਤਿਗੁਰ ਆਇਓ ਸ਼ਰਨ ਤੁਹਾਰੀ।
ਸਤਿਗੁਰ ਆਇਓ ਸ਼ਰਨ ਤੁਹਾਰੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਕਰੋ ਕਿਰਪਾ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਕਰੋ ਕਿਰਪਾ। ਆਜੋ ਆਜੋ ਕੇ।
ਵਾਹਿਗੁਰੂ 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 ਵਾਹਿਗੁਰੂ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ,
ਤਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ,
ਹਰਿ ਨਾਉ ਨਿਧਿ ਆਵੈ ਧਾਇ।
ਤੇਗ ਬਹਾਦਰ ਸਿਮਰਿਐ,
ਹਰਿ ਨਾਉ ਨਿਧਿ ਆਵੈ ਧਾਇ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਸ਼੍ਰੀ ਹਰਿ
ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ,
ਹਰਿ ਨਾਉ ਨਿਧਿ ਆਵੈ ਧਾਇ।
ਤੇਗ ਬਹਾਦਰ ਸਿਮਰਿਐ,
ਹਰਿ ਨਾਉ ਨਿਧਿ ਆਵੈ ਧਾਇ।
ਜੋ ਮੰਗੈ ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਸੋਈ ਸੋਈ ਦੇਵੈ, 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 ਸੋਈ ਸੋਈ ਦੇਵੈ।
ਸੋਈ ਦੇਵੈ, ਸੋਈ ਸੋਈ ਦੇਵੈ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਜੋ ਮੰਗੈ ਠਾਕੁਰ ਆਪਣੇ,
ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਰਾਜਾਨ ਰਾਜ ਪਾਨਨ ਪਾਨ, ਰਾਜਾਨ ਰਾਜ
ਪਾਨਨ ਪਾਨ,
ਰਾਜਾਨ ਰਾਜ
ਪਾਨਨ ਪਾਨ,
ਰਾਜਾਨ ਰਾਜ
ਪਾਨਨ ਪਾਨ।
ਦੇਵਾਨ ਦੇਵ ਦੇਵਾਨ ਦੇਵ,
ਉਪਮਾ ਮਹਾਨ,
ਦੇਵਾਨ ਦੇਵ।
ਉਪਮਾ ਮਹਾਨ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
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 ਆਗਿਆ ਭਈ ਅਕਾਲ ਕੀ, ਤਬੇ ਚਲਾਇਓ
ਪੰਥ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ।
ਆਗਿਆ ਭਈ ਅਕਾਲ ਕੀ,
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਰਾਮ ਕਲੀ ਮਹੱਲਾ ਤੀਜਾ।